ਹੋ ਤੇਰੀ ਇੱਕੋ ਇੱਕ ਨਿਸ਼ਾਨੀ ਮੇਰੀ, ਹਾਏ ਉਂਗਲੀ ਦੇ ਵਿੱਚ ਛੱਲਾ। ਹਾਏ ਇੱਕ ਪਲ ਦੇ ਵਿੱਚ ਤੂੰ ਤੋੜ ਗਈ, ਹੋਇਆ ਦਿਲ ਸਾਡੇ ਤੇ ਹੱਲਾ। ਹੋ ਜਾਂਦੇ ਹੋਏ ਤਾਂ ਦੋ ਸੀ ਸੱਜਣਾ, ਹਾਏ ਆਉਂਦੇ ਰਹਿ ਗਿਆ ਕੱਲਾ। ਓਏ ਰੋਂਦਾ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ। ਓ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ। ਹੋ ਕਸਮਾਂ ਟੁੱਟੀਆਂ, ਵਾਅਦੇ ਟੁੱਟ ਗਏ, ਹਾਏ ਜਾਨੋਂ ਪਿਆਰੇ ਸੱਜਣ ਲੁੱਟ ਗਏ। ਹੋ ਕਸਮਾਂ ਟੁੱਟੀਆਂ, ਵਾਅਦੇ ਟੁੱਟ ਗਏ, ਹਾਏ ਜਾਨੋਂ ਪਿਆਰੇ ਰਾਜੂ ਲੁੱਟ ਗਏ। ਐਸਾ ਛਿੱਲਿਆ ਸ਼ੇਰੋਂ ਵਾਲਾ ਉਹਨਾਂ ਲਾ ਕੇ ਖੱਲਾਂ। ਕੋਈ ਰੋਂਦਾ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ। ਹਾਏ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ। ਉਹ ਹੱਸ ਕੇ ਹੱਥ ਛੁਡਾ ਕੇ ਤੁਰ ਗਈ, ਕਹਿੰਦੀ ਕਮਲਿਆ ਦੱਸ ਕਿਉਂ ਰੋਨਾ। ਵੇ ਇਹ ਪਿਆਰ ਪਿਊਰ ਤਾਂ ਚੱਲਦੇ ਰਹਿੰਦੇ, ਹਾਏ ਸੀਰੀਅਸ ਦੱਸ ਕਿਉਂ ਹੁੰਨਾ। ਵੇ ਤੇਰੇ ਨਾਲ ਜੀਣਾ ਮਰਨਾ ਮੈਂ ਬਸ ਕਰਦੀ ਸੀ ਗੱਲਾਂ। ਓਏ ਰੋਂਦਾ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ। ਹਾਏ ਸ਼ਹਿਰ ਤੇਰੇ ਤੋਂ ਆਵੇ ਲੈ ਕੇ ਟੁੱਟਾ ਦਿਲ ਨੀ ਝੱਲਾ।
ਓਕੇ।